ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕੁਮ, ਜੈ ਸ਼੍ਰੀ ਕ੍ਰਿਸ਼ਨ, ਰਾਧੇ ਰਾਧੇ, ਜੈ ਸ਼੍ਰੀ ਰਾਮ, ਬੰਮ ਬੰਮ ਭੋਲੇ। ਅਬ ਨੈਂਸੀ ਖੋਲੇਗੀ ਪੋਲੇ। ਸੋ ਪੰਜਾਬ ਦੇ ਵਿੱਚ ਬਹੁਤ ਲੋਕਾਂ ਨੇ ਅਹ, ਕਹਿ ਰਿਹਾ ਕਿ ਜਿਹੜਾ ਪੰਜਾਬ ਦਾ ਨਵਾਂ ਸੀਐਮ ਬਣਨਾ ਚਾਹੀਦਾ, ਉਹ ਮੂਤਪਾਲ ਬਣਨਾ ਚਾਹੀਦਾ। ਮੂਤਪਾਲ, ਮੂਤਪਾਲ ਮੈਂ ਨਹੀਂ ਨਾਂ ਰੱਖਿਆ ਪਤੰਦਰਾ, ਤੇ ਕੈਨੇਡਾ ਚ ਉਹਨੂੰ ਕਹਿੰਦੇ ਮੂਤਪਾਲ ਹੈ। ਸੋ ਇਹ ਹੁਣ ਪੰਜਾਬੀਆਂ ਦੇ ਹੱਥ ਵਿੱਚ ਆ ਕਿ ਤੁਸੀਂ ਪੰਜਾਬ ਦੇ ਵਿੱਚ ਜਿਹੜਾ ਉੱਨੀ ਸੌ ਚੁਰਾਸੀ ਚ ਦਿੱਲੀ 'ਚ ਜੋ ਕੁਝ ਹੋਇਆ ਸੀ, ਤੁਸੀਂ ਚਾਹੋਗੇ ਪੰਜਾਬ ਦਾ ਮਾਹੌਲ ਉਦਾਂ ਦਾ ਹੋਵੇ, ਲੋਕ ਮਾਰੇ ਵੱਢੇ ਟੁੱਕੇ ਜਾਣ। ਮੂਤਪਾਲ ਕੌਣ ਹੈ? ਮੂਤਪਾਲ ਇੱਕ ਖਾਲਿਸਤਾਨੀ ਹੈ। ਦੁਬਈ 'ਚ ਜਿਹਨੇ ਫੁੱਲ ਅਯਾਸ਼ੀਆਂ ਕੀਤੀਆਂ ਔਰਤਾਂ ਦੇ ਨਾਲ, ਔਰਤਾਂ ਦੇ ਜਿਸਮਾਂ ਦੇ ਨਾਲ ਖੇਲਿਆ, ਔਰਤਾਂ ਦੀ ਰੂਹ ਨਾਲ ਖੇਲਿਆ, ਹਰ ਔਰਤ ਨੂੰ ਵਿਆਹ ਦਾ ਪਿਆਰ ਦਾ ਲਾਰਾ ਲਾ ਕੇ ਕੱਪੜਿਆਂ ਵਰਗੂ ਔਰਤਾਂ ਬਦਲੀਆਂ, ਜਿਵੇਂ ਤੁਸੀਂ ਟਾਇਲਟ ਰੋਲ ਪੇਪਰ ਯੂਜ਼ ਕਰਦੇ ਹੋ ਆਪਣੇ ਚਿੱਤੜ ਪੂੰਝਣ ਨੂੰ, ਇਹਨੇ ਟਾਇਲਟ ਰੋਲ ਪੇਪਰ ਵਾਂਗੂ ਬੁੜੀਆਂ ਯੂਜ਼ ਕੀਤੀਆਂ। ਇਹਨੂੰ ਦੀਪ ਸਿੱਧੂ ਨੇ ਵੀ ਬਲੌਕ ਲਿਸਟ 'ਚ ਪਾਇਆ ਹੋਇਆ ਸੀ ਕਿਉਂਕਿ ਉਹਦਾ ਚਰਿੱਤਰ ਬਹੁਤ ਮਾੜਾ ਬੰਦੇ ਦਾ। ਹੁਣ ਟਿੰਡਰ ਤੇ ਇੰਨੀਆਂ ਚੈਟਾਂ ਫੜੀ ਗਈਆਂ। ਐਸੇ ਬੰਦੇ ਨੂੰ ਤੁਸੀਂ ਪੰਜਾਬ ਦਾ ਸੀਐਮ ਬਣਾਉਣਾ ਚਾਹੁੰਦੇ ਹੋ ਜਿਹੜਾ ਔਰਤਾਂ ਨੂੰ ਪਹਿਲੇ ਨਹੀਂ ਵਸਤਰ ਕਰਦਾ ਆ। ਸਾਡੇ ਪੰਜਾਬ ਦੀਆਂ ਜਿਹੜੀਆਂ ਬੀਬੀਆਂ ਕਿਉਂ ਸੁੱਤੀਆਂ? ਤੁਸੀਂ ਕਦੋਂ ਜਾਗੋਗੀਆਂ? ਫਿਰ ਤੁਸੀਂ ਰੋਲਾ ਪਾਉਂਦੇ ਹੋ ਸਾਡਾ ਡੇਰਿਆਂ 'ਚ ਬਲਾਤਕਾਰ ਹੋ ਗਿਆ, ਸਾਡਾ ਫਲਾਣੇ ਮੰਤਰੀ ਨੂੰ ਮਿਲਣਗੇ ਕੋਠੀ 'ਚ, ਉੱਥੇ ਮੇਰਾ ਬਲਾਤਕਾਰ ਹੋ ਗਿਆ। ਐਦਾਂ ਦੇ ਬਲਾਤਕਾਰੀ ਪੰਜਾਬ ਦੇ ਮੁੱਖ ਮੰਤਰੀ ਬਣਨ ਦੇ ਸੁਪਨੇ ਲੈ ਕੇ ਬੈਠੇ ਨੇ। ਇਹਦੀ ਮਾਂ ਮੂਤਪਾਲ, ਅੰਮ੍ਰਿਤਪਾਲ ਜਿਹਨੂੰ ਤੁਸੀਂ ਕਹਿੰਦੇ ਹੋ, ਇਹਦੀ ਮਾਂ ਕੌਣ ਆ? ਸਿਰੇ ਦੀ ਚਵਲ ਜਨਾਨੀ, ਇੱਕ ਨੰਬਰ ਦੀ ਲਾਲਚੀ। ਜਦੋਂ ਪ੍ਰਕਾਸ਼ ਸਿੰਘ ਬਾਦਲ ਜਿਉਂਦਾ ਸੀ ਨਾ ਤੇ ਸੀਐਮ ਸੀ ਪੰਜਾਬ ਦਾ, ਉਹਦੀ ਜਨਾਨੀ ਪਤਾ ਕੀ ਕਰਦੀ ਹੁੰਦੀ ਸੀ? ਅਗਰ ਇਹ ਗੱਲਾਂ ਝੂਠ ਹੋਈਆਂ ਥੱਲੇ ਕਮੈਂਟ ਕਰ ਦਿਓ ਵੀ ਗੱਪ ਮਾਰਿਆ, ਹਕੀਕਤ ਆ ਇਹ। ਜਦੋਂ ਕਿਸੇ ਕੋਈ ਪੇਰੈਂਟਸ ਜਾਂਦੇ ਸੀ ਉਹਦੀ ਕੋਠੀ 'ਚ ਵੀ ਅਸੀਂ ਮੁੰਡੇ ਨੂੰ ਡੀਐਸਪੀ ਲਵਾਉਣਾ, ਐਸਪੀ ਲਵਾਉਣਾ, ਕਹਿੰਦੇ ਐ ਚਾਦਰ ਵਿਛਾ ਦਿੰਦੀ ਸੀ ਉਹ। ਜਿਹਦੇ ਕੋਲ ਜ਼ਿਆਦਾ ਨੋਟ ਆ ਚਾਦਰ ਭਰ ਦੋ, ਉਹਨੂੰ ਪੋਸਟ ਮਿਲ ਜੂਗੀ। ਉਹ ਜਨਾਨੀ ਜਿਹੜੀ ਆਹ ਜ਼ਬਾਨ ਨਾਲ ਉਹਨੇ ਗਰੀਬਾਂ ਤੋਂ ਉਹਨਾਂ ਦੀਆਂ ਜ਼ਮੀਨਾਂ ਵਕਾ ਵਕਾ ਪੈਸੇ ਲਿੱਤੇ, ਰੱਬ ਨੇ ਉਹਨੂੰ ਇਹੀ ਜ਼ਬਾਨ ਨਾਲ ਕੈਂਸਰ ਕਰਤਾ ਸੀ। ਕੈਂਸਰ ਨਾਲ ਮਰੀ ਸੀ, ਜੀਭ ਦੇ ਕੈਂਸਰ ਨਾਲ, ਪ੍ਰਕਾਸ਼ ਸਿੰਘ ਬਾਦਲ ਦੀ ਘਰ ਵਾਲੀ। ਵਾਹਿਗੁਰੂ ਵਾਹਿਗੁਰੂ। ਇਹਨੂੰ ਕਰਮ ਕਹਿੰਦੇ ਆ, ਜਿਵੇਂ ਮਾੜਾ ਕਰਮ ਕਰੋਗੇ ਤੁਹਾਡੀ ਮੌਤ ਵੀ ਉਨੀ ਮਾੜੀ ਹੋਊਗੀ। ਸੋ ਇਹ ਜਿਹੜਾ ਪੰਜਾਬ ਦਾ ਤੁਸੀਂ ਕਹਿੰਦੇ ਹੋ ਨਾ ਵੀ ਇਹਨੂੰ ਮੂਤਪਾਲ ਨੂੰ ਸੀਐਮ ਬਣਾਉਣਾ, ਇਹਦੀ ਮਾਂ ਦੂਜੀ ਪ੍ਰਕਾਸ਼ ਸਿੰਘ ਬਾਦਲ ਜਿਹੜੀ ਘਰ ਵਾਲੀ ਸੀ ਨਾ, ਦੂਜੀ ਜਨਾਨੀ ਆ ਉਦਾਂ ਦੀ, ਇਹਨੇ ਵੀ ਚਾਦਰਾਂ ਵਿਛਾਇਆ ਕਰਨੀ, ਰੱਖੋ ਪੈਸਾ। ਜਿਹੜੀ ਜਨਾਨੀ ਆਪਣੇ ਬੰਦੇ ਨੂੰ ਨਹੀਂ ਪੁੱਛਦੀ, ਉਹਨੂੰ ਪੈਰ ਦੀ ਜੁੱਤੀ ਬਣਾਏ ਰੱਖਿਆ, ਕੱਛ 'ਚ ਲੈ ਲੈਂਦੀ ਪਰਸ, ਪੰਜ ਸੱਤ ਬੰਦਿਆਂ ਬੰਦਿਆਂ ਦੇ ਨਾਲ ਵਿੱਚ ਫਸ ਕੇ ਗੱਡੀ 'ਚ ਕਦੀ ਉੱਧਰ ਜਾ ਕਦੀ ਉੱਧਰ ਜਾ, ਜਿਹਨੇ ਆਪਣੀ ਨੂੰਹ ਨਹੀਂ ਵਸਾਈ, ਛੋਟੇ ਮੁੰਡੇ ਦੀ ਨੂੰਹ ਦੁਖੀ ਹੋ ਕੇ ਇਸ ਜਨਾਨੀ ਤੋਂ ਘਰ ਛੱਡ ਕੇ ਗਈ, ਜਿਹਨੇ ਆਪਣੀਆਂ ਨੂੰਹਾਂ ਨੂੰ ਇੰਨਾ ਤੰਗ ਕੀਤਾ, ਤੁਸੀਂ ਐਸੇ ਬੰਦੇ ਨੂੰ ਪੰਜਾਬ ਦਾ ਸੀਐਮ ਬਣਾਉਣਾ ਚਾਹੁੰਦੇ ਹੋ? ਹਿੰਦੂ ਫਿਰ ਆਪਣੀ ਖੈਰ ਮਨਾ ਲੈਣ ਪੰਜਾਬ ਦੇ ਵਿੱਚ ਜੇ ਇਹ ਬੰਦਾ ਸੀਐਮ ਬਣ ਗਿਆ। ਇਹ ਤੁਹਾਡੀ ਉਹ ਦੁਰਦਸ਼ਾ ਕਰੂਗਾ ਕਿ ਤੁਸੀਂ ਤਰਾਹ ਤਰਾਹ ਕਰਕੇ ਰਹੋਗੇ।
ਕਿੱਥੋਂ ਦੁਬਈ ਤੋਂ ਇਹ ਬੈਠਾ ਨਿਕੰਮਾ ਬੰਦਾ, ਜਿਹਦੇ ਕੋਲ ਕੋਈ ਜੌਬ ਨਹੀਂ, ਜੋਬਲੈਸ, ਜਿਹਨੇ ਕੁੜੀਆਂ ਦੇ ਸ਼ੋਸ਼ਣ ਕੀਤੇ। ਕਦੀ ਇਹਦੀ ਖੁਦ ਦੀ ਵੀਡੀਓ ਵਾਇਰਲ ਹੋਈ ਨਾ, ਉਹ ਆਡੀਓ, ਕਿ ਆਪਾਂ ਤਾਂ ਇੱਕ ਰਾਤ ਵਾਲਾ ਵਿਆਹ ਕਰਦੇ ਆਂ। ਆ ਜਿਹੜੀ ਇੰਗਲੈਂਡ ਵਾਲੀ ਵਿਆਹੀ ਫਿਰਦਾ, ਉਹਦੇ ਤੇ ਵੀ ਇੰਗਲੈਂਡ ਕੇਸ ਹੈ ਮਨੀ ਲਾਂਡਰੀ ਦਾ। ਬੰਦੇ ਕੋਲ ਬ੍ਰਿਟਿਸ਼ ਪਾਸਪੋਰਟ ਹੋਵੇ ਤੇ ਭਾਰਤ ਸਰਕਾਰ ਉਹਨੂੰ ਬਾਹਰ ਨਾ ਜਾਣ ਦੇਵੇ, ਇਹ ਹੋ ਨਹੀਂ ਸਕਦਾ। ਤੁਸੀਂ ਜਿਹੜੇ ਮੁਲਕ ਦੇ ਨਾਗਰਿਕ ਹੋ ਨਾ, ਫਿਰ ਮੁਲਕ ਵਾਲੇ ਆਪ ਆਉਂਦੇ ਆ ਅਰੇਂਜਮੈਂਟ ਕਰਨ ਵੀ ਸਾਡਾ ਬੰਦਾ ਭੇਜੋ, ਕਿਉਂਕਿ ਉਹ ਬੀਬੀ ਦਾ ਰੈਕਡ ਬੜਾ ਮਾੜਾ ਇੰਗਲੈਂਡ ਦੇ ਵਿੱਚ। ਉਹ ਬ੍ਰਿਟਿਸ਼ ਵਾਲੇ ਕਹਿੰਦੇ ਦਫਾ ਹੋ, ਬੈਠੀ ਰਹਿ ਉੱਥੇ। ਸੋ ਇਹ ਦੋਨੋਂ ਮੀਆਂ ਬੀਬੀ ਪਹਿਲੇ ਗਰਲਫ੍ਰੈਂਡ ਬॉयਫ੍ਰੈਂਡ ਸੀ। ਇਹ ਇੰਗਲੈਂਡ ਤੋਂ ਦੁਬਈ ਆਪਣਾ ਸੈਕਸ ਇੰਜੋਇਮੈਂਟ ਕਰਨ ਜਾਂਦੀ ਹੁੰਦੀ ਸੀ ਕੁਵਾਰੇਪਨ 'ਚ। ਚੰਗਾ ਤਕੜਾ ਚੱਕਰ ਚੱਲਣ ਤੋਂ ਬਾਅਦ ਚੱਲ ਵੀ ਵਿਆਹ ਹੋ ਗਿਆ। ਉਹਦਾ ਦੋ ਨੰਬਰ ਦਾ ਸਾਰਾ ਪੈਸਾ ਇਹ ਬੀਬੀ ਜੀ ਇੰਗਲੈਂਡ ਦੇ ਵਿੱਚ ਮਨੀ ਲਾਂਡਰੀ ਕਰਦੀ ਸੀ, ਸੰਭਾਲਦੀ ਸੀ। ਇਹ ਤਾਂ ਉਹ ਦੀਮਕ ਆ ਅੰਮ੍ਰਿਤਪਾਲ, ਜੇ ਪੰਜਾਬ ਦਾ ਸੀਐਮ ਬਣ ਗਿਆ ਨਾ, ਇਹ ਯਾਦ ਰੱਖਿਓ ਮੇਰੀਆਂ ਗੱਲਾਂ, ਵੀਡੀਓ ਮੇਰੀ ਸੇਵ ਕਰ ਲਿਓ। ਮੈਂ ਰਵਾਂ ਜਾਂ ਨਾ ਰਵਾਂ, ਮੇਰੀ ਆਵਾਜ਼, ਮੇਰੀ ਵੀਡੀਓ ਸੇਵ ਕਰ ਲਿਓ। ਇਹ ਬੰਦਾ ਤਬਾਹੀ ਲਿਆ ਦੂਗਾ ਪੰਜਾਬ ਦੇ ਵਿੱਚ, ਕਿਸੇ ਦੀ ਧੀ ਭੈਣ ਸੁਰੱਖਿਅਤ ਨਹੀਂ ਹੋਊਗੀ। ਰੇਪ ਇਸ ਤਰੀਕੇ ਨਾਲ ਹੋਇਆ ਕਰਨਗੀਆਂ, ਕੁੜੀਆਂ ਡਰਦੀਆਂ ਮੂੰਹ ਨਹੀਂ ਖੋਲਣਗੀਆਂ, ਕਿਤੇ ਸਾਡਾ ਟੱਬਰ ਨਾ ਮਾਰ ਦੇਣਾ। ਅਜੀਤ ਸਿੰਘ ਪੂਹਲਾ ਨਿਹੰਗ ਭੁੱਲ ਗਏ ਹੋ? ਅੱਠ ਅੱਠ ਸਾਲ ਦੀ ਬੱਚੀਆਂ ਦੇ ਬਲਾਤਕਾਰ ਕੀਤੇ ਸੀ। ਇਹ ਉਹ ਬਲਾਤਕਾਰੀ ਨੇ। ਦੋ ਕੌੜੀ ਦਾ ਨਿਕੰਮਾ ਬੰਦਾ ਕ੍ਰਿਮੀਨਲ ਜੇਲ੍ਹ 'ਚ ਬੈਠੇ ਨੇ, ਕਿੰਨੇ ਬੰਦੇ ਮਰਾਤੇ ਅੰਮ੍ਰਿਤਪਾਲ ਨੇ। ਉਹ ਇਹਨੂੰ ਬਣਾਉਂਗੇ ਸੀਐਮ ਪੰਜਾਬ ਦਾ? ਉਹ ਜਿਹੜਾ ਸਨੀ ਸਨੀ ਚੱਕੀ ਫਿਰਦੇ ਹੋ ਤੁਸੀਂ ਉਹਨੂੰ ਬੇਕਾਰ ਬੰਦੇ ਨੂੰ ਮੋਢਿਆਂ ਤੇ। ਜੀ ਉਹਨੇ ਸੂਰੀ ਨੂੰ ਮਾਰਤਾ ਜੀ, ਮਹਾਨ ਕੰਮ ਕਰਤਾ ਉਹਨੇ, ਜੇਲ੍ਹ 'ਚੋਂ ਬੰਦੇ ਨੂੰ ਮਾਰਤਾ, ਪੁਲਿਸ ਵਾਲੇ ਨੂੰ, ਜਿਹਨੇ ਬੜੇ ਸਾਡੇ ਨਾ ਮੁੰਡਿਆਂ ਨਾਲ ਧੱਕਾ ਕੀਤਾ ਸੀ, ਸਾਡੇ ਮੁੰਡੇ ਚੱਕ ਚੱਕ ਕੇ ਐਨਕਾਊਂਟਰ 'ਚ ਮਾਰਤੇ ਸੀ ਜੀ ਸੂਰੀ ਨੇ। ਮੇਰੀ ਗੱਲ ਸੁਣੋ, ਜਦੋਂ ਉਹ ਪੁਲਿਸ ਵਾਲੇ ਨੇ ਧੱਕਾ ਕੀਤਾ ਪੰਜਾਬ 'ਚ, ਇੰਨੇ ਮੁੰਡੇ ਚੱਕ ਚੱਕ ਕੇ ਐਨਕਾਊਂਟਰ ਕੀਤੇ, ਮੈਂ ਵੀ ਕੋਈ ਉਹਦੀ ਸਾਈਡ ਨਹੀਂ ਲੈ ਰਹੀ, ਸਿਰੇ ਦਾ ਚਵਲ ਤੇ ਕੰਜਰ ਬੰਦਾ ਸੀ। ਉਦੋਂ ਕਿਉਂ ਨਾ ਮਾਰਿਆ ਤੁਸੀਂ? ਤੁਸੀਂ ਲੋਕਾਂ ਨੇ ਜਦੋਂ ਪਤਾ ਸੀ ਬੱਚਿਆਂ ਦੇ ਐਨਕਾਊਂਟਰ ਕਰ ਰਿਹਾ, ਸਾਡੇ ਪੰਜਾਬ ਦੇ ਮੁੰਡਿਆਂ ਦਾ ਘਾਣ ਕਰ ਰਿਹਾ, ਤੁਹਾਥੋਂ ਕੀ ਗੱਲ ਹੈ, ਮਾਂ ਨੇ ਕੋਈ ਯੋਧਾ ਨਹੀਂ ਜੰਮਿਆ ਸੀ? ਤਾਂ ਉਦੋਂ ਕਿਉਂ ਨਹੀਂ ਉਹਦਾ ਵੱਧ ਹੋਇਆ? ਹੁਣ ਤੁਸੀਂ ਉਹਨੂੰ ਉਦੋਂ ਮਾਰਿਆ ਜਦੋਂ ਜੇਲ੍ਹ ਦੇ ਵਿੱਚ ਆਇਆ, ਉਹ ਇੱਕ ਬਜ਼ੁਰਗ ਹੋ ਚੁੱਕਿਆ ਸੀ। ਬਜ਼ੁਰਗ ਬੰਦੇ 'ਚ ਇੰਨੀ ਜਾਨ ਨਹੀਂ ਹੁੰਦੀ ਜਿੰਨੇ ਜਵਾਨ 'ਚ ਹੁੰਦੀ ਆ। ਸੋ ਜਵਾਨ ਮੁੰਡਾ ਜਦੋਂ ਕਿਸੇ ਬਜ਼ੁਰਗ ਦੇ ਉੱਤੇ ਬੰਦੇ ਦੇ ਹੱਥੀਂ ਪੈਂਦਾ ਹੈ ਨਾ, ਤੇ ਫਿਰ ਉਹ ਬੰਦਾ ਜਿਹੜਾ ਬੁੱਢਾ ਉਹ ਹਾਰਦਾ ਹੀ ਆ। ਤੁਸੀਂ ਨਿਹੱਥਿਆਂ ਤੇ ਵਾਰ ਕਰਦੇ ਹੋ, ਠੀਕ ਹੈ। ਇੰਦਰਾ ਗਾਂਧੀ ਨਿਹੱਤੀ, ਉਹਨੂੰ ਧੋਖਾ ਦੇ ਕੇ ਮਾਰਿਆ। ਹੁਣ ਆਹ ਬੰਦਾ ਜੇਲ੍ਹ 'ਚ ਆਇਆ, ਇਹਨੂੰ ਕੁੱਟਤਾ ਜੀ, ਮੈਂ ਸ਼ੇਰ ਬਣਤਾ, ਮੈਂ ਕੁੱਟ-ਕੁੱਟ ਕੇ ਮਾਰਤਾ ਜੀ ਫਲਾਨਾ। ਉਹ ਨਿਹੱਤਾ ਸੀ, ਬਜ਼ੁਰਗ ਸੀ, ਉਹ 'ਚ ਤੇਰੀ ਜਿੰਨੀ ਪਾਵਰ ਨਹੀਂ ਸੀ। ਸੂਰੀ ਨੂੰ ਮਾਰਤਾ ਜੀ, ਕਿਸੇ ਨੂੰ ਜਾ ਕੇ ਉਹਦੇ ਸਾਹਮਣੇ ਖੜ ਕੇ ਤਾੜ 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 ਗੋਲੀ ਮਾਰਨਾ, ਇਹ ਕੋਈ ਯੁੱਧ ਲੜਨਾ ਹੈ? ਇਹ ਕੋਈ ਯੋਧਿਆਂ ਵਾਲਾ ਕੰਮ ਆ ਨਿਹੱਤਿਆਂ ਤੇ ਵਾਰ ਕਰਨਾ? ਮੇਰੇ ਕੋਲ ਸਾਹਮਣੇ ਮੇਰਾ ਦੁਸ਼ਮਣ ਖੜਾ, ਮੈਂ ਗੋਲੀ ਕੱਢਾਂ, ਠਾ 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 ਮਾਰਦਾ, ਇਹ ਮੇਰੇ ਵਾਸਤੇ ਸ਼ੋਭਾ ਦੀ ਗੱਲ ਆ? ਮੈਂ ਤੁਹਾਨੂੰ ਮੌਕਾ ਵੀ ਦਿੱਤਾ ਲੜਨ ਦਾ।
ਤੁਸੀਂ ਉਦੋਂ ਕਿੱਥੇ ਸੁੱਤੇ ਹੁੰਦੇ ਹੋ ਜਦ ਮੈਂ ਵਾਰ-ਵਾਰ ਕਹਿੰਦੀ ਆ ਸਰਸੇ ਵਾਲਾ ਬਾਬਾ ਰਾਮ ਰਹੀਮ ਜਿਹੜਾ ਸਰੇਆਮ ਜਿਹਨੇ ਬਲਾਤਕਾਰ ਕੀਤੇ ਆ, ਤੁਹਾਥੋਂ ਹਾਲੇ ਤੱਕ ਉਹਦਾ ਵੱਧ ਕਿਉਂ ਨਹੀਂ ਹੋਇਆ? ਕਿਉਂਕਿ ਤੁਹਾਡੇ ਹੱਥ ਇੱਦਾਂ ਤੱਕ ਕੰਬਦੇ ਆ, ਤੁਹਾਡੇ ਹੱਥ ਪਹੁੰਚਦੇ ਨਹੀਂ ਉਹਦੇ ਗਰੇਬਾਨ ਤੱਕ, ਕਿਉਂਕਿ ਪਾਵਰਫੁਲ ਬੰਦਾ ਹੈ। ਤੁਸੀਂ ਹਮੇਸ਼ਾ ਨਿਹੱਥਿਆਂ ਤੇ ਹੀ ਵਾਰ ਕਰਦੇ ਹੋ। ਸੋ ਜਿਹੜੇ ਬੰਦੇ ਨੇ ਦੋ ਮਰਡਰ ਕੀਤੇ ਆ ਸਣੀ ਨੇ, ਇਹ ਕਹਿੰਦੇ ਆ ਫਲਾਨੀ ਜਗ੍ਹਾ ਅਸੀਂ ਉਹਨੂੰ ਪਤਾ ਕਿਹੜੀ ਸੀਟ ਤੋਂ ਹੁਣ ਇਲੈਕਸ਼ਨ ਲੜਾਉਣਾ, ਖੜਾ ਕਰਨਾ। ਕਿੱਥੇ ਗਿਆ ਭਾਰਤ ਦਾ ਕਾਨੂੰਨ? ਜਿਹੜੇ ਬੰਦੇ ਉੱਪਰ ਕ੍ਰਿਮੀਨਲ ਐਕਟ ਲੱਗਿਆ ਹੋਵੇ ਉਹ ਕਿਸੇ ਵੀ ਇਲੈਕਸ਼ਨ 'ਚ ਖੜ ਨਹੀਂ ਸਕਦਾ। ਇਹ ਕੈਨੇਡਾ ਦਾ ਰੂਲ ਆ। ਜੇ ਤੁਹਾਡੇ ਤੇ ਕ੍ਰਿਮੀਨਲ ਚਾਰजेस ਆ, ਤੁਸੀਂ ਕੋਈ ਕ੍ਰਾਈਮ ਕੀਤਾ ਆਪਣੀ ਲਾਈਫ, ਤੁਸੀਂ ਇਲੈਕਸ਼ਨ 'ਚ ਨਹੀਂ ਲੜ ਸਕਦੇ। ਇਹ ਕਿੱਥੋਂ ਆ ਜਾਂਦੇ ਆ ਯਾਰ? ਮੈਂ ਇਹ ਦਿੱਲੀ ਤੱਕ, ਮੈਂ ਕਹਿੰਦੀ ਵੀ ਮੇਰੀ ਵੀਡੀਓ ਨਾ ਮੋਦੀ ਤੱਕ ਵੀ ਜਾਵੇ। मोदी जी, जो लोग क्राइम करते हैं, आप कैसा कानून बनाते हैं भारत का? वो बंदा इलेक्शन में खड़ा हो सकता है? इस चीज को बंद कीजिए, हमें क्रिमिनल्स नहीं चाहिए। ਕੀ ਸਨੀ ਕੀ ਸੁਨੇਹਾ ਦਊਗਾ ਕੱਲ ਨੂੰ ਕੁਝ ਬਣ ਕੇ? ਇਹ ਬੰਦੇ ਨੇ ਜਿਹੜੀ ਗਾਂਹ ਨੌਜਵਾਨ ਪੀੜ੍ਹੀ ਉਹਨੂੰ ਵੀ ਇਹੀ ਕਹਿਣਾ, ਅੰਦਰ ਖਾਤੇ ਗੰਨਾਂ ਦੇ ਕੇ ਫਲਾਨਾ ਚੱਕ ਦੋ, ਆਹ ਚੱਕ ਗੰਨ, ਫਲਾਨਾ ਮਾਰਿਆ। ਜਿਹੜਾ ਬੰਦਾ ਆਪ ਮਰਡਰਿਸਟ ਆ, ਸਾਡੀ ਨੌਜਵਾਨ ਪੀੜ੍ਹੀ ਨੂੰ ਕੀ ਸਿੱਖਿਆ ਦਊਗਾ? ਉਹ ਮਾਵਾਂ ਦੇ ਪੁੱਤ ਮਰਾ ਰਹੇ ਹੋ ਤੁਸੀਂ, ਪਤਾ ਨਹੀਂ ਹਲੇ ਕਿੰਨੀ ਸਦੀ ਤੱਕ ਤੁਸੀਂ ਆ ਮਾਵਾਂ ਦੇ ਬੇਕਸੂਰ ਪੁੱਤ ਮਾਰਨੇ ਆ। ਹੁਣ ਮੈਂ ਮਾਵਾਂ ਨੂੰ ਕਹਿੰਨੀ ਆ ਬਾਈ, ਪੰਜਾਬ ਦੀਆਂ ਮਾਵਾਂ ਨੂੰ, ਜਾਗ ਜੋ, ਜਾਗ ਜੋ, ਆਪਣੇ ਬੱਚਿਆਂ ਨੂੰ ਇੰਨੀ ਕੁ ਵਧੀਆ ਸਿੱਖਿਆ, ਐਜੂਕੇਸ਼ਨ ਦਿਓ, ਉਹਨਾਂ ਨੂੰ ਦੱਸੋ ਵੀ ਕਿਸੇ ਦੇ ਭਕਾਵੇ ਚ ਆ ਕੇ ਗੰਨ ਲੈ ਕੇ ਕੋਈ ਗਲਤ ਕੰਮ ਨਹੀਂ ਕਰਨਾ। ਪੁੱਤ ਇਹਨਾਂ ਦੇ ਅੰਦਰ ਬੰਦੇ ਮਰਵਾ ਕੇ ਆਪ ਪਿੱਛੇ ਹੋ ਜਾਂਦੇ ਆ, ਬੱਚਿਆਂ ਦੇ ਮਾਂ ਪਿਓ ਦੇ ਪੁੱਤ ਜੇਲ੍ਹ ਚਲੇ ਜਾਂਦੇ, ਉਹ ਮਾਂ ਪਿਓ ਸਾਰੀ ਉਮਰ ਬਹਿ ਕੇ ਰੋਂਦੇ ਆ। ਨਿਕਲਦਾ ਕੀ ਹੈ ਮੁੜ ਕੇ? ਮੁੜ ਕੇ ਕਿਤੇ ਨਾ ਕਿਤੇ ਉਹ ਬੱਚੇ ਵੀ ਰਿਅਲਾਈਜ਼ ਕਰਦੇ ਸੀ ਗਲਤ ਕੰਮ ਕੀਤਾ। ਸੋ ਅੰਮ੍ਰਿਤਪਾਲ ਸੀਐਮ ਬਣਨ ਦਾ ਖੁਆਬ ਪੰਜਾਬ 'ਚੋਂ ਬੰਦ ਕਰ ਦੇ। ਪੰਜਾਬ 'ਚ ਪੰਜਾਬੀਆਂ ਤੋਂ ਇਲਾਵਾ ਹੋਰ ਵੀ ਬੜੇ ਧਰਮ ਦੇ ਲੋਕ ਰਹਿੰਦੇ ਜਿਹੜੇ ਉਹਨੂੰ ਕਦੀ ਵੋਟ ਨਹੀਂ ਪਾਉਣਗੇ, ਕਿਉਂਕਿ ਇਹ ਬੰਦਾ ਨਾਸ਼ ਕਰ ਦੂਗਾ ਪੰਜਾਬ ਦਾ। ਮੈਂ ਤੁਹਾਨੂੰ ਅੱਜ ਵਾਰ-ਵਾਰ ਕਹਿ ਰਹੀ ਹਾਂ, ਇਹ ਬੰਦੇ ਨੇ ਉਹ ਘਾਤ ਲਾਉਣਾ ਹੈ ਕਿ ਤੁਸੀਂ ਕਹੋਗੇ ਵੀ ਇਸ ਤੋਂ ਚੰਗੀ ਤਾਂ ਭਗਵੰਤ ਮਾਨ ਦੀ ਸਰਕਾਰ ਸੀ। ਆਹੀ ਕਮੀ ਹੈ ਸਾਡੇ ਪੰਜਾਬੀਆਂ 'ਚ, ਨਾ ਬੰਦੇ ਦਾ ਚਰਿੱਤਰ ਵੇਖਦੇ ਆ, ਨਾ ਉਹਦਾ ਪਿਛੋਕੜ ਵੇਖਦੇ ਆ, ਨਾ ਦਿਮਾਗ ਨਾਲ ਇਹ ਸੋਚਦੇ ਆ। ਦੇ ਤੇਰੇ ਦੀ ਪਾ ਕੇ ਲੁੱਚੇ ਲੰਡਿਆਂ ਨੂੰ ਸਰੋਪੇ, ਹੁਲਾ ਲਾ ਹੁਲਾ ਲਾ ਮੈਂ ਹੂੰ ਤੇਰੀ ਫੈਂਟਸੀ, ਬਸ ਆਹ ਗਾਣੇ ਗਾਣ ਲੱਗ ਜਾਂਦੇ ਹੋ ਅਗਲੇ ਦੇ ਸਰੋਪੇ ਪਾ ਕੇ। ਉਹ ਬੰਦੇ ਦਾ ਕਿਰਦਾਰ ਤਾਂ ਦੇਖ ਲਿਆ ਕਰੋ ਕਿੱਦਾਂ ਦਾ, ਉਹਦਾ ਚਰਿੱਤਰ, ਉਹਦਾ ਕਰੈਕਟਰ ਕਿੱਦਾਂ ਦਾ। ਇੰਨੇ ਤਾਂ ਨਹੀਂ ਦਿਮਾਗ ਤੋਂ ਪੈਦਲ ਹੋ ਤੁਸੀਂ ਸਾਰੇ ਲੋਕ, ਇੰਨਾ ਤਾਂ ਦਿਮਾਗ ਤੁਹਾਡਾ ਕੰਮ ਕਰਦਾ ਹੀ ਹੋਣਾ। ਮੈਂ ਇੱਕ ਲੇਡੀ ਹੋ ਕੇ, ਮੈਂ ਇੱਕ ਔਰਤ ਹੋ ਕੇ ਮੈਨੂੰ ਇਹ ਚੀਜ਼ਾਂ ਦੀਂਦੀਆਂ, ਤੁਹਾਨੂੰ ਕਿਉਂ ਨਹੀਂ ਦੀਂਦੀਆਂ? ਕਿਆ ਲੁੱਚਾ ਲਫੰਡਾ ਅਵਾਰਾ ਬੰਦਾ, ਗੰਦੀ ਉਹਦੀ ਮਾਂ, ਐਸੇ ਬੰਦੇ ਨੂੰ ਅਸੀਂ ਸੀਐਮ ਬਣਾ ਦਈਏ? ਉਹ ਤੁਹਾਡੀ ਸਭ ਤੋਂ ਵੱਡੀ ਗਲਤੀ ਜੋ ਤੁਸੀਂ ਉਹਨੂੰ ਐਮਪੀ ਤੱਕ ਬਣਾਤਾ, ਉਹ ਲਾਲਚੀ ਬੰਦੇ ਨੂੰ।
ਸੁਧਰ ਜਾਓ ਇੱਥੋਂ, ਮੈਨੂੰ ਗਾਲਾਂ ਕੱਢਣ ਤੋਂ ਪਹਿਲਾਂ ਇੱਥੋਂ ਸੋਚਣਾ ਸ਼ੁਰੂ ਕਰੋ ਕੀ ਸਹੀ ਆ, ਕੀ ਗਲਤ ਆ। ਸੋਚ ਸਮਝ ਕੇ ਤੁਹਾਡੀ ਇੱਕ ਇੱਕ ਵੋਟ ਬਹੁਤ ਕੀਮਤੀ ਆ, ਬਹੁਤ ਸਤਿਕਾਰਯੋਗ ਆ, ਬਹੁਤ ਵੈਲਿਊ ਆ ਤੁਹਾਡੀ ਵੋਟ ਦੀ। ਇਹ ਜੇ ਕੰਜਰਾਂ ਨੂੰ ਪਾ ਕੇ ਵੋਟ ਨਾ ਖਰਾਬ ਕਰੋ। ਪੰਜਾਬ ਦੀ ਨੌਜਵਾਨ ਪੀੜ੍ਹੀ ਦਾ ਆਉਣ ਵਾਲੇ ਸਮੇਂ 'ਚ ਘਾਤ ਨਾ ਲਾਓ ਉਹਨਾਂ ਨੂੰ, ਨਾ ਬਰਬਾਦ ਕਰੋ ਪੰਜਾਬ ਦੀ ਪੀੜ੍ਹੀ ਨੂੰ।